ਬਿਲਕੁਲ ਤੁਸੀਂ ਠੀਕ ਸੁਣਿਆ, ਹੁਣ ਅੰਡਰਗਾਰਮੈਂਟਸ ਦੀ ਵਰਤੋਂ ਕਰਕੇ ਤਸਕਰ ਵੱਡੀ ਮਾਤਰਾ ਦੇ ਅੰਦਰ ਵਿਦੇਸ਼ ਤੋਂ ਭਾਰਤ ਗੋਲਡ ਦੀ ਤਸਕਰੀ ਕਰਨ ਲੱਗ ਚੁੱਕੇ ਨੇ। ਦਰਅਸਲ ਇਹ ਮਾਮਲਾ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਸਾਹਮਣੇ ਆਇਆ, ਜਿੱਥੇ ਦੁਬਈ ਤੋਂ ਇੱਕ ਵਿਅਕਤੀ ਪੰਜਾਬ ਦੇ ਅੰਦਰ ਤਕਰੀਬਨ 2.64 ਕਿਲੋਗ੍ਰਾਮ ਸੋਨੇ ਦੀ ਤਸਕਰੀ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਾਰੇ ਪਤਾ ਉਸ ਸਮੇਂ ਲੱਗਦਾ ਜਦੋਂ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਵਿਅਕਤੀ ਦੇ ਉੱਤੇ ਸ਼ੱਕ ਹੁੰਦਾ ਤੇ ਜਦੋਂ ਇਸ ਦੀ ਤਲਾਸ਼ੀ ਲਈ ਜਾਂਦੀ ਆ ਤਾਂ ਇਸ ਦੇ ਅੰਡਰ ਗਾਰਮੈਂਟਸ ਦੇ ਵਿੱਚੋਂ, ਯਾਨੀ ਕਿ ਅੰਡਰਵੀਅਰ ਦੇ ਵਿੱਚੋਂ 2.64 ਕਿਲੋਗ੍ਰਾਮ ਸੋਨਾ ਬਰਾਮਦ ਕੀਤਾ ਜਾਂਦਾ, ਜਿਸ ਦੀ ਮਾਰਕੀਟ ਵੈਲਿਊ 1.5 ਕਰੋੜ ਦੱਸੀ ਜਾ ਰਹੀ ਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਵਿਅਕਤੀ ਦੇ ਵੱਲੋਂ ਆਪਣੇ ਅੰਡਰਵੀਅਰ ਦੇ ਅੰਦਰ 2.5 ਕਿਲੋ ਸੋਨਾ ਕਿਵੇਂ ਲੁਕਾ ਕੇ ਲਿਆਂਦਾ ਗਿਆ। ਦਰਅਸਲ ਇਹ ਤਰੀਕਾ ਕਾਫੀ ਜ਼ਿਆਦਾ ਅਪਣਾਇਆ ਜਾ ਰਿਹਾ ਹੈ, ਕਿਉਂਕਿ ਇਸ ਤਰੀਕੇ ਦਾ ਮਸ਼ੀਨ ਦੇ ਅੰਦਰ ਪਤਾ ਨਹੀਂ ਲੱਗਦਾ ਅਤੇ ਜਦੋਂ ਅਸੀਂ ਉਸ ਮਸ਼ੀਨ ਦੇ ਵਿੱਚੋਂ ਲੰਘਦੇ ਹਾਂ ਤਾਂ ਉਸ ਮਸ਼ੀਨ ਦੇ ਵਿੱਚ ਇਹ ਸਕੈਨ ਨਹੀਂ ਹੁੰਦਾ। ਹੁਣ ਤੁਸੀਂ ਹੈਰਾਨ ਹੁੰਦੇ ਹੋਵੋਗੇ ਕਿ ਇਸ ਤਰੀਕੇ ਦੇ ਨਾਲ ਸੋਨਾ ਕਿਵੇਂ ਲਿਆਂਦਾ ਜਾ ਸਕਦਾ, ਉਹ ਵੀ ਇੰਨੀ ਵੱਡੀ ਮਾਤਰਾ ਦੇ ਅੰਦਰ। ਤੁਹਾਨੂੰ ਦੱਸ ਦਈਏ ਕਿ ਇਸ ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇਸ ਬਾਰੇ ਦੱਸਦੇ ਹੋਏ ਦੱਸਿਆ ਗਿਆ ਕਿ ਇਹ ਤਸਕਰਾਂ ਦੇ ਵੱਲੋਂ ਸੋਨੇ ਦਾ ਪੇਸਟ ਤਿਆਰ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਪੇਸਟ ਨੂੰ ਕੱਪੜਿਆਂ ਦੇ ਉੱਤੇ ਲਗਾ ਕੇ ਲਿਆਂਦਾ ਜਾਂਦਾ ਹੈ ਅਤੇ ਇਹ ਪੇਸਟ ਡਿਟੈਕਟਿਵ ਮਸ਼ੀਨ ਦੇ ਅੰਦਰ ਡਿਟੈਕਟ ਨਹੀਂ ਹੁੰਦਾ, ਇਸ ਕਰਕੇ ਇਹ ਤਸਕਰੀ ਦਾ ਨਵਾਂ ਤਰੀਕਾ ਲੱਭਿਆ ਗਿਆ, ਉਹੀ ਇਸ ਤਸਕਰ ਦੇ ਵੱਲੋਂ ਕੀਤਾ ਗਿਆ ਸੀ। ਇਸ ਤਸਕਰ ਦੇ ਵੱਲੋਂ ਆਪਣੇ ਅੰਡਰਵੀਅਰ ਦੇ ਉੱਤੇ ਇਸ ਪੇਸਟ ਨੂੰ ਲਗਾ ਲਿੱਤਾ ਗਿਆ ਅਤੇ ਉਸ ਤੋਂ ਬਾਅਦ ਉਹ ਅੰਡਰਵੀਅਰ ਪਹਿਨ ਕੇ ਇਹ ਉਸ ਗੋਲਡ ਨੂੰ ਦੁਬਈ ਤੋਂ ਪੰਜਾਬ ਲੈ ਕੇ ਆਉਂਦਾ ਹੈ। ਪਰ ਕਸਟਮ ਵਿਭਾਗ ਦੇ ਅਧਿਕਾਰੀਆਂ ਨੂੰ ਜਦੋਂ ਸ਼ੱਕ ਹੁੰਦਾ ਤੇ ਜਦੋਂ ਇਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਸ ਸਮੇਂ ਇਹ ਗੋਲਡ ਦੀ ਬਰਾਮਦਗੀ ਹੁੰਦੀ ਹੈ। ਹਾਲਾਂਕਿ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।